ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਰਸਦਾਰ ਬਿਨਾਂ ਤੇਲ ਤੋਂ ਮਿਸ਼ਰੀ ਵਾਲਾ ਨਿੰਬੂ ਦਾ ਆਚਾਰ ਤਿਆਰ ਕਰਾਂਗੇ। ਜਿਵੇਂ ਕਿ ਹੁਣ ਮੌਸਮ ਗਰਮੀ ਦਾ ਹੈ, ਹੁਣ ਆਪਣਾ ਦੁਪਹਿਰ ਵੇਲੇ ਵੀ ਰੋਟੀ ਨਾਲ ਆਚਾਰ ਖਾਣ ਨੂੰ ਦਿਲ ਕਰਦਾ ਹੈ ਤੇ ਸਵੇਰ ਵੀ ਆਚਾਰ ਹੋਵੇ ਤਾਂ ਬਹੁਤ ਵਧੀਆ। ਵੈਸੇ ਵੀ ਜੇ ਹਾਜ਼ਮੇਦਾਰ ਆ, ਬਹੁਤ ਹੀ ਸਵਾਦਿਸ਼ਟ ਆਚਾਰ ਆ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਤੇ ਆਚਾਰ ਜੀ ਬਹੁਤ ਆਸਾਨ ਤਰੀਕਾ ਹੈ। ਨਿੰਬੂ ਹੁਣ ਗਰਮੀਆਂ 'ਚ ਆਮ ਹੀ ਹੈ ਤੇ ਤੁਸੀਂ ਆਚਾਰ ਬੜੀ ਆਸਾਨੀ ਨਾਲ ਪਾ ਸਕਦੇ ਹੋ। ਆਪਾਂ ਜੀ ਨਿੰਬੂ ਲਏ ਆ, ਆਪਾਂ ਖੇਤਾਂ ਵਿੱਚੋਂ ਹੀ ਆਪਣੇ ਨਿੰਬੂ ਤੋੜੀਦੇ ਆ ਤੇ 10 ਕੁ ਦਿਨਾਂ ਬਾਅਦ ਜੀ ਇਸ ਤਰ੍ਹਾਂ 3-4 ਕਿਲੋ ਨਿੰਬੂ ਉਤਰ ਆਉਂਦੇ ਆ ਤੇ ਇਹਨਾਂ ਨੂੰ ਧੋ ਬਣਾ ਕੇ ਰੱਖ ਦਈਦਾ। ਜਿਵੇਂ ਹਰੇ ਆ ਤੇ ਇਹਨਾਂ ਨੂੰ ਆਪਾਂ 4-5 ਦਿਨ ਇਸੇ ਤਰ੍ਹਾਂ ਛੱਡ ਦਾਂਗੇ ਤੇ ਬਿਲਕੁਲ ਪੀਲੇ ਹੋ ਜਾਣਗੇ ਤੇ ਫਿਰ ਇਹ ਆਚਾਰ ਲਈ ਤਿਆਰ ਹਨ ਜੀ। ਤੇ ਹੁਣ ਆਪਾਂ ਜਿਹੜੇ ਪੀਲੇ ਹੋਏ ਨਿੰਬੂ ਆ, ਉਹਨਾਂ ਨੂੰ ਕੱਟ ਲਾਂਗੇ ਜੀ। ਕਾਫੀ ਦਿਨ ਪਿਆਂ ਨੂੰ ਹੀ ਹੋ ਗਏ ਸੀ ਤੇ ਇਸ ਤਰ੍ਹਾਂ ਥੋੜ੍ਹੇ ਜਿਹੇ ਮੁਰਝਾ ਗਏ ਤੇ ਇਹਨਾਂ ਨੂੰ ਆਪਾਂ ਕੱਟ ਕੇ ਕੱਚ ਦੇ ਜਾਰ ਵਿੱਚ ਪਾ ਲਿਆ ਤੇ ਇਹਦੇ ਵਿੱਚ ਆਪਾਂ ਨਮਕ ਪਾ ਦਾਂਗੇ, ਜਿੰਨਾ ਕਿ ਨਮਕ ਆਪਾਂ ਪਾਉਣਾ ਹੈ, ਤੇ ਇਸ ਨੂੰ ਆਪਾਂ ਆਚਾਰ ਨੂੰ ਬੰਦ ਕਰ ਦਾਂਗੇ। ਇਹ ਜੀ ਤੁਹਾਡਾ 3-4 ਦਿਨ ਬਾਅਦ ਨਿੰਬੂ ਥੋੜ੍ਹੇ ਜਿਹੇ ਸੌਫਟ ਹੋ ਜਾਂਦੇ ਆ। ਤੇ ਇੱਧਰ ਮਸਾਲਿਆਂ ਵਿੱਚ ਆਪਾਂ ਸੌਂਫ, ਅਜਵਾਇਨ, ਜੀਰਾ, ਧਨੀਆ ਸਾਬਤ ਤੇ ਮੇਥਰੇ, ਮਗਾਂ, ਲੌਂਗ, ਵੱਡੀ ਇਲਾਚੀ, ਲੌਂਗ ਆਪਾਂ ਚਾਰ ਪੰਜ ਹੀ ਲਏ ਆ, ਦੋ ਮਗਾਂ ਲਈਆਂ, ਤੇ ਦਾਲਚੀਨੀ ਤੇ ਇਹ ਆਪਾਂ ਮਿਰਚਾਂ ਲਈਆਂ ਸਾਬਤ ਲਾਲ ਮਿਰਚ। ਇਸ ਆਚਾਰ ਵਿੱਚ ਮਿਰਚਾਂ ਦਾ ਜਿਹੜਾ ਟੇਸਟ ਹੈ, ਇਹ ਥੋੜ੍ਹੀਆਂ ਜਿਹੀਆਂ ਕੌੜੀਆਂ, ਆਪਾਂ ਇੰਨੀਆਂ ਕੁ ਲਈਆਂ, ਬਹੁਤ ਹੀ ਵਧੀਆ ਆਉਂਦਾ ਹੈ ਤੇ ਇਸ ਨਾਲ ਜੀ ਕਲਰ ਵੀ ਬਹੁਤ ਵਧੀਆ ਆਉਂਦਾ ਹੈ। ਜਿਹੜੀ ਕਸ਼ਮੀਰੀ ਲਾਲ ਮਿਰਚ ਹੁੰਦੀ ਹੈ, ਉਹ ਸਿਰਫ ਕਲਰ ਵਾਲੀ ਹੁੰਦੀ ਹੈ, ਇਸ ਕਰਕੇ ਆਪਾਂ ਸਾਬਤ ਹੀ ਵਰਤੋਂ ਕੀਤੀ ਹੈ, ਘਰ ਦੀਆਂ ਹੀ ਮਿਰਚਾਂ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਮਸਾਲੇ ਨੂੰ ਭੁੰਨ ਲਾਂਗੇ ਕਿਉਂਕਿ ਸਿੱਲਣ ਹੁੰਦੀ ਮਸਾਲੇ ਵਿੱਚ। 5 ਤੋਂ 7 ਮਿੰਟ ਘੱਟ ਗੈਸ ਵਿੱਚ ਹੀ ਇਹ ਮਸਾਲਾ ਆਪਾਂ ਭੁੰਨ ਕੇ ਤਿਆਰ ਕਰਨਾ ਹੈ। ਤੇ ਇਹਦੇ ਵਿੱਚੋਂ ਜੀ ਮੱਠੀ ਮੱਠੀ ਬੜੀ ਪਿਆਰੀ ਖੁਸ਼ਬੂ ਹੁੰਦੀ। ਜਿਵੇਂ ਕਿ ਆਪਾਂ ਨੂੰ ਪਤਾ ਹੀ ਆਪਣੇ ਮਸਾਲੇ ਵੀ ਆਪਣੀ ਸਰੀਰ ਲਈ ਬਹੁਤ ਜ਼ਰੂਰੀ ਹੁੰਦੇ ਹਨ ਤੇ ਦਾਲਚੀਨੀ ਵੀ ਤੁਹਾਨੂੰ ਪਤਾ ਬਹੁਤ ਫਾਇਦੇਮੰਦ ਹੁੰਦੇ ਹੈ। ਤੇ ਇੱਧਰ ਆਪਾਂ ਆਚਾਰ ਦੇਖ ਲੈਂਦੇ ਹਾਂ। ਇਹ ਆਪਣਾ ਜੀ 5 ਕੁ ਦਿਨ ਹੋ ਗਏ ਆਚਾਰ ਨੂੰ ਤੇ ਦੇਖੋ ਜੀ ਨਿੰਬੂ ਇੰਨੇ ਸੌਫਟ ਹੋ ਗਏ। ਮਿਸ਼ਰੀ ਹੈ ਇਹਦੇ ਵਿੱਚ, ਆਪਾਂ ਮਿਸ਼ਰੀ ਵੀ ਵਿੱਚ ਨਾਲ ਹੀ ਪਾਤੀ ਸੀ, ਸਭ ਮਿਸ਼ਰੀ ਦੇ ਦੋ ਡਲੇ, ਜ਼ਿਆਦਾ ਨਹੀਂ ਪਾਏ। ਤੇ ਇਹਦੇ ਵਿੱਚ ਆਪਾਂ ਕਾਲਾ ਨਮਕ ਪਾ ਦਾਂਗੇ। ਮਿਸ਼ਰੀ ਅਜੇ ਜੀ ਪੂਰੀ ਘੁਲੀ ਨਹੀਂ ਗੀ, ਨਮਕ ਦੇ 2 ਦਿਨ ਬਾਅਦ ਮੈਂ ਮਿਸ਼ਰੀ ਪਾਈ ਸੀ ਤੇ ਮਿਸ਼ਰੀ ਹੌਲੀ ਹੌਲੀ ਇਹਦੇ ਵਿੱਚ ਵੀ ਆਹ ਦੇਖੋ ਜਿਵੇਂ ਮਿਸ਼ਰੀ ਹੈ ਤੇ ਇਹ ਵੀ ਮਿਸ਼ਰੀ ਵਾਲਾ ਦੋ ਡੱਬੇ ਆਚਾਰ ਬਣਾਇਆ ਤੇ ਇਹਦੇ ਵਿੱਚ ਵੀ ਆਪਾਂ ਕਾਲਾ ਨਮਕ ਪਾ ਕੇ ਇਸ ਤਰ੍ਹਾਂ ਰੱਖ ਦਾਂਗੇ। ਤੇ ਇਹ ਜੀ ਇਕੱਲਾ ਨਮਕ ਵਾਲਾ, ਇਹਦੇ ਵਿੱਚ ਆਪਾਂ ਮਿਸ਼ਰੀ ਦੀ ਵਰਤੋਂ ਨਹੀਂ ਕੀਤੀ ਸੀ। ਤੇ ਇੱਧਰ ਆਪਣੇ ਮਸਾਲੇ ਥੋੜ੍ਹੇ ਜਿਹੇ ਅਜੇ ਗਰਮ ਆ, ਗੈਸ ਆਪਾਂ ਬੰਦ ਕਰ ਦਿੱਤਾ ਹੈ ਤੇ ਆਪਾਂ ਇਹਦੇ ਵਿੱਚ ਅਜਵਾਇਨ ਪਾਵਾਂਗੇ।
ਅਜਵਾਇਨ ਇਹ ਜਿਹੜੇ ਮਸਾਲੇ ਦੀ ਗਰਮੈਸ਼ ਇਹਨਾਂ ਨਾਲ ਹੀ ਜਿਹੜੀ ਇਹਦੀ ਸਿੱਲਣ ਇਹ ਦੂਰ ਹੋ ਜਾਏਗੀ। ਅਜਵਾਇਣ ਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਇਹਦੇ ਦਾਣੇ ਬਰੀਕ ਹੁੰਦੇ ਆ ਤੇ ਜਲ ਜਾਂਦੇ ਆ। ਤੇ ਅਜਵਾਇਣ ਥੋੜ੍ਹੀ ਜਿਹੀ ਹਾਜ਼ਮੇਦਾਰ ਹੈ, ਆਪਾਂ ਹੋਰ ਪਾਵਾਂਗੇ। ਇਸ ਅਚਾਰ ਵਿੱਚ ਜੀ ਅਜਵਾਇਣ ਦੀ ਜ਼ਿਆਦਾ ਵਰਤੋਂ ਹੁੰਦੀ ਹੈ। ਤੇ ਇਹਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਹਜੇ ਜੀ ਥੋੜ੍ਹਾ ਜਿਹਾ ਦਰਦਰਾ ਹੈ, ਥੋੜ੍ਹਾ ਜਿਹਾ ਹੋਰ ਕਰਾਂਗੇ, ਕਿਉਂਕਿ ਫਿਰ ਬੱਚੇ ਵੀ ਇਸ ਅਚਾਰ ਨੂੰ, ਜਿਵੇਂ ਆਪਾਂ ਦਾਲਚੀਨੀ, ਮਗਾਂ, ਲੌਂਗ ਵਗੈਰਾ ਸਾਰੀਆਂ ਚੀਜ਼ਾਂ ਦੀ ਵਰਤੋਂ ਕੀਤੀ ਹੈ। ਬਸ ਜੀ ਇਸ ਤਰ੍ਹਾਂ, ਨਾ ਜ਼ਿਆਦਾ ਬਰੀਕ ਤੇ ਨਾ ਜ਼ਿਆਦਾ ਮੋਟਾ। ਇਹ ਜੀ ਮਸਾਲਾ ਬਿਲਕੁਲ ਆਪਣਾ ਤਿਆਰ ਹੈ। ਹੁਣ ਆਪਾਂ ਅਚਾਰ ਵਿੱਚ ਆਪਣਾ ਮਸਾਲਾ ਪਾ ਦਾਂਗੇ। ਮਸਾਲੇ ਵੀ ਜੀ ਬਹੁਤ ਜ਼ਰੂਰੀ ਹੁੰਦੇ ਆ ਸਿਹਤ ਵਾਸਤੇ, ਆਪਣੀ ਵਾਸਤੇ। ਜਿਵੇਂ ਕਿ ਮੇਥੇ ਵੀ ਹੱਡ ਪੈਰ ਦੁਖਦੇ ਹੋਣ, ਸ਼ੂਗਰ ਰੋਗੀਆਂ ਲਈ ਬਹੁਤ ਵਧੀਆ ਹੈ, ਤੇ ਮਗਾਂ ਵੀ ਵਧੀਆ ਹੈ, ਲੌਂਗ, ਹਰ ਇੱਕ ਦੇ ਆਪਣੇ ਆਪਣੇ ਗੁਣ ਆ। ਤੇ ਇਸ ਕਰਕੇ ਇਹ ਮਸਾਲਿਆਂ ਦੀ ਆਪਾਂ ਨੂੰ ਅਚਾਰ ਵਿੱਚ ਵਰਤੋਂ ਜ਼ਰੂਰ ਕਰਨੀ ਚਾਹੀਦੀ ਹੈ। ਤੇ ਇਹਦੇ ਵਿੱਚ ਵੀ ਆਪਾਂ ਮਸਾਲਾ ਪਾ ਦੇਵਾਂਗੇ ਆਪਾਂ ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਇਹਨੂੰ ਆਪਾਂ 3-4 ਦਿਨ ਲਈ ਇਸੇ ਤਰ੍ਹਾਂ ਛੱਡ ਦਾਂਗੇ, ਹਿਲਾਉਂਦੇ ਰਵਾਂਗੇ। ਫਿਰ ਇਹਦੇ ਵਿੱਚ ਜੀ ਮਸਾਲੇ ਬਿਲਕੁਲ ਰਚ ਜਾਣਗੇ ਸਾਰੇ ਚੰਗੀ ਤਰ੍ਹਾਂ। ਤੇ ਅਚਾਰ ਬਹੁਤ ਹੀ ਸਵਾਦ ਬਣਦਾ ਹੈ, ਆਪਾਂ ਆਏ ਸਾਲ ਬਣਾਈਦਾ ਤੇ ਇਹਨੂੰ 1 ਸਾਲ ਤੱਕ ਬਿਲਕੁਲ ਖਰਾਬ ਨਹੀਂ ਹੁੰਦਾ। ਬਸ ਇੰਨਾ ਕਰਿਆ ਕਰੋ ਕਿ ਚਮਚ ਸੁੱਕੇ ਨਾਲ ਹੀ ਇਹ ਕੱਢਿਆ ਕਰੋ। ਹੋਰ ਤਾਂ ਅਚਾਰ ਕਦੇ ਵੀ, ਨਿੰਬੂ ਦਾ ਅਚਾਰ ਤਾਂ ਖਾਸ ਕਰਕੇ ਜੀ ਕਦੇ ਵੀ ਖਰਾਬ ਨਹੀਂ ਹੁੰਦਾ। ਤੇ ਇਹਨੂੰ ਆਪਾਂ ਮਸਾਲੇ ਨੂੰ ਮਿਕਸ ਕਰ ਦਾਂਗੇ। ਤੇ ਇਹਦੇ ਵਿੱਚ ਅਚਾਰ ਵਿੱਚ ਵੀ ਇਹ ਜੀ ਮਿਸ਼ਰੀ ਤੋਂ ਬਿਨਾਂ ਮਿੱਠਾ ਨਹੀਂਗਾ, ਉਹ ਆਪਾਂ ਥੋੜ੍ਹੀ ਥੋੜ੍ਹੀ ਮਿਸ਼ਰੀ ਪਾਈ ਹੈ, ਦੋ ਦੋ ਡਲੀਆਂ। ਤੇ ਇਹਦੇ ਵਿੱਚ ਵੀ ਮਸਾਲਾ ਚੰਗੀ ਤਰ੍ਹਾਂ ਪਾ ਕੇ ਮਿਕਸ ਕਰ ਦੇਵਾਂਗੇ ਤੇ ਇਹਨੂੰ ਵੀ ਆਪਾਂ ਉਸੇ ਤਰ੍ਹਾਂ ਰੱਖ ਦਾਂਗੇ। ਤੇ ਇਹ ਜੀ ਆਪਣੇ ਆਪ ਹੀ ਨਿੰਬੂ ਰਸ ਛੱਡ ਜਾਂਦੇ ਆ ਤੇ ਫਿਰ ਰਸ ਵਿੱਚ ਹੀ ਜਿਹੜਾ ਅਚਾਰ ਆ ਉਹ ਬਹੁਤ ਹੀ ਸਵਾਦਿਸ਼ਟ ਬਣ ਜਾਂਦਾ ਹੈ। ਤੇ ਇਸ ਤਰ੍ਹਾਂ ਵੀ ਕੋਈ ਕਰਦੀ ਹਾਂ ਮੈਂ, ਜਿਵੇਂ ਨਮਕ ਲਾ ਕੇ ਰੱਖ ਦਿੰਨੀ ਆ ਤੇ ਫਿਰ ਕਈ ਵਾਰੀ ਟਾਈਮ ਨਹੀਂ ਹੁੰਦਾ, ਨਿੰਬੂ ਵੀ ਪਏ ਰਹਿੰਦੇ ਆ। ਇਹ ਜੀ ਮਿਸ਼ਰੀ ਵਾਲਾ ਹੈ ਤੇ ਭਲਾ ਜੀ 15 ਦਿਨ ਪਏ ਦਿਨ ਰਹਿਣ, 20 ਦਿਨ, ਇਹ ਕਦੇ ਵੀ ਨਹੀਂ ਖਰਾਬ ਹੁੰਦੇ। ਫਿਰ ਤੁਸੀਂ ਆਪਣੇ ਹਿਸਾਬ ਨਾਲ ਮਸਾਲੇ ਗ੍ਰਾਈਂਡ ਕਰਕੇ ਪਾ ਸਕਦੇ ਹੋ। ਤੇ ਆਪਾਂ ਜ਼ਿਆਦਾਤਰ ਜੀ ਨਮਕ ਲਾ ਕੇ ਨਿੰਬੂਆਂ ਨੂੰ ਮੈਂ ਰੱਖ ਦਿੰਦੀ ਹੁੰਦੀ ਡੱਬਿਆਂ 'ਚ ਪਾ ਕੇ ਅਲੱਗ-ਅਲੱਗ। ਅਜੇ ਅਚਾਰ ਪੂਰਾ ਤਿਆਰ ਨਹੀਂ ਹੋਇਆ, ਥੋੜ੍ਹਾ ਜਿਹਾ ਸੌਫਟ ਹੋਰ ਹੋਵੇਗਾ। ਬਸ ਜੀ 5 ਕੁ ਦਿਨਾਂ ਵਿੱਚ ਬਿਲਕੁਲ ਇਹ ਤਿਆਰ ਹੋ ਜਾਏਗਾ। ਤੇ ਇਹ ਦੇਖੋ ਜੀ, ਮਿਸ਼ਰੀ ਬਿਲਕੁਲ ਵਿੱਚ ਮਿਕਸ ਹੋ ਜਾਣੀ ਹੈ। ਤੇ ਹੌਲੀ ਹੌਲੀ ਕਾਫੀ ਵੱਡੀ ਡਲੀ ਸੀ ਤੇ ਛੋਟੀ ਜਿਹੀ ਰਹਿ ਗਈ। ਤੇ ਆਪਣੇ ਆਪ ਖੁਰਦੀ ਹੈ ਜੀ ਨਿੰਬੂ ਵਿੱਚ। ਤੇ ਇਹਨੂੰ ਆਪਾਂ ਪੀਸ ਕੇ ਨਹੀਂ, ਆਪਾਂ ਸਾਬਤ ਹੀ ਪਾ ਦਈਦੀ ਹੈ ਇਸੇ ਤਰ੍ਹਾਂ। ਤੇ ਇਹਨੂੰ ਬੰਦ ਕਰਕੇ ਸਾਰਿਆਂ ਨੂੰ ਆਪਾਂ, ਇਹ ਦੇਖੋ ਜੀ, ਇਹ ਬਿਲਕੁਲ ਤਿਆਰ ਹੋ ਗਿਆ। 10 ਦਿਨ ਬਾਅਦ ਮੈਂ ਅਚਾਰ ਇਹਨੂੰ ਖਾਧਾ ਵੀ ਖੂਬ ਆ ਸਾਰਿਆਂ ਨੇ। ਤੇ ਇਹ ਦੇਖੋ ਜੀ ਅਚਾਰ, ਤੇ ਇਹ ਮਿਸ਼ਰੀ ਵਾਲਾ ਸੀ।
ਤੇ ਇਹ ਦੇਖੋ ਕਿੰਨਾ ਸੌਫਟ, ਕਿੰਨਾ ਵਧੀਆ ਰਸਦਾਰ, ਬਿਨਾਂ ਤੇਲ ਤੋਂ ਤੇ ਬਹੁਤ ਹੀ ਹਾਜ਼ਮੇਦਾਰ, ਬਹੁਤ ਹੀ ਸਵਾਦਿਸ਼ਟ ਅਚਾਰ ਬਿਲਕੁਲ ਜੀ ਆਪਣਾ ਤਿਆਰ ਹੈ ਖਾਣ ਲਈ। ਤੇ ਇਹਨੂੰ ਤੁਸੀਂ, ਤੇ ਇਹ ਬਿਨਾਂ ਮਿਸ਼ਰੀ ਤੋਂ ਹੈ। ਤੇ ਇਹ ਅਚਾਰ ਵੀ ਬਿਲਕੁਲ ਤਿਆਰ ਹੋ ਗਿਆ। ਵੇਖੋ ਜੀ, ਇਹ ਵੀ ਰਸਾਦਾਰ ਪੂਰਾ ਵਧੀਆ ਬਣਿਆ ਹੈ। ਤੇ ਇਹ ਜੀ ਇਕੱਲੇ ਆਪਾਂ ਮਿਸ਼ਰੀ ਇਹਦੇ ਵਿੱਚ ਮਿੱਠੇ ਦੀ ਇਹਦੇ ਵਿੱਚ, ਇਹ ਤਾਂ ਖਾ ਲਿਆ, ਬਸ ਇੰਨਾ ਕੁ ਰਹਿ ਗਿਆ ਡੱਬਾ। ਤੇ ਮੈਂ ਦਿਖਾਇਆ ਹੀ ਹੈ ਤੁਹਾਨੂੰ, ਇਹ ਤਾਂ ਖਾਧਾ ਗਿਆ। ਤੇ ਇਹ ਆਪਾਂ ਕੱਢ ਕੇ ਤੁਹਾਨੂੰ ਦਿਖਾਉਣੇ ਆ। ਤੇ ਦੇਖੋ ਜੀ ਕਿੰਨਾ ਵਧੀਆ ਅਚਾਰ ਆ ਜਿਹੜਾ ਇਹ ਬਣਿਆ ਹੈ। ਇਸੇ ਤਰ੍ਹਾਂ ਹੀ ਤੁਸੀਂ ਵੀ ਬਣਾਇਆ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।